ਸੰਗਤ ਜੀ, ਆਓ ਦਰਸ਼ਨ ਕਰੀਏ ਗੁਰਦੁਆਰਾ ਕੇਸਗੜ੍ਹ ਸਾਹਿਬ, ਜੋ ਕਿ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਥਿਤ ਹੈ। ਇੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਵਿਸਾਖੀ ਵਾਲੇ ਦਿਨ ਅੰਮ੍ਰਿਤ ਸੰਚਾਰ ਕੀਤਾ ਸੀ। ਪੰਜਾਂ ਸਿੰਘਾਂ ਨੂੰ ਪੰਜ ਪਿਆਰੇ ਦੀ ਸਥਾਪਨਾ ਕੀਤੀ ਸੀ। ਉਪਰੰਤ ਉਹਨਾਂ ਤੋਂ ਆਪ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਸਜੇ ਸੀ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇੱਥੇ ਹਰ ਸਾਲ ਹੋਲਾ ਮਹੱਲਾ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਬਹੁਤ ਸੰਗਤਾਂ ਦਾ ਭਾਰੀ ਇਕੱਠ ਹੁੰਦਾ ਹੈ ਇਸ ਜਗ੍ਹਾ 'ਤੇ। ਸੰਗਤਾਂ ਕੜਾਹ ਪ੍ਰਸ਼ਾਦ, ਕਿਰਪਾਨ ਭੇਟਾ ਕਰਾ ਰਹੀਆਂ ਹਨ।
ਇੱਕ ਵਾਰੀ ਗੁਣ ਅਸੀਂ ਉਹਦੇ ਗਾਉਂਦੇ ਆ, ਮੁੜ ਕੇ ਆਪਣੇ। ਬੰਦਾ ਕਹੇ ਵੀ ਸੰਸਾਰ ਦੇ ਭਾਈ ਸਿਆਣੇ ਬੰਦੇ ਤਾਂ ਦੋ ਹੀ ਆ, ਇੱਕ ਤੂੰ ਤੇ ਇੱਕ ਮੈਂ। ਦੋ ਹੀ ਬੰਦੇ ਸਿਆਣੇ ਦੁਨੀਆ ਤੇ, ਇੱਕ ਮੈਂ।
ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ ਨੇ। ਕੀਰਤਨ ਹੋ ਰਿਹਾ ਹੈ, ਕਥਾ ਵਿਚਾਰਾਂ ਚੱਲਦੀਆਂ ਹਨ।
ਹਰ ਬੰਦਾ ਆਪਣੇ ਗੁਣ ਗਾਈ ਜਾਂਦਾ। ਰਾਵੀ ਦਰਿਆ 'ਚ ਪਾਣੀ ਆਉਂਦਾ ਠੰਡਾ ਵੀ, ਹੱਥ ਲਾ ਕੇ ਵੇਖ ਲਓ, ਪਤਾ ਲੱਗ ਜਾਂਦਾ ਵੀ ਸਿੱਧਾ ਬਰਫ਼ ਪਿਘਲ ਕੇ ਆਇਆ। ਭਾਖੜਾ ਦਾ ਪਾਣੀ, ਨਹਿਰ ਦਾ ਵੇਖੋ ਕਿੰਨਾ ਠੰਡਾ। ਗੁਰ ਬ੍ਰਹਮ ਭੇਦ ਸੋ ਹਰ ਕਾ ਪਾਉ। ਗੁਰੂ ਦੇ ਕੋਲ ਬੰਦਾ ਜਾਣਾ ਨਹੀਂ ਚਾਹੁੰਦਾ। ਗੁਰ ਬ੍ਰਹਮ ਭੇਦ ਸੋ ਹਰ ਕਾ ਪਾਉ। ਗੁਰ ਬ੍ਰਹਮ ਭੇਦ ਗੁਰੂ ਬੰਦੇ ਨੇ ਕੋਈ ਇਨਸਾਫ ਲੈਣਾ ਹੋਵੇ, ਛੋਟੀ ਗੱਲ ਹੋਵੇ ਚਾਹੇ ਵੱਡੀ ਹੋਵੇ, ਪਹਿਲਾਂ ਜਾ ਕੇ FIR ਕਰੋ। ਇੱਕ ਹਰ ਇੱਕ ਦਾ ਤਰੀਕਾ ਹੈ। ਮੰਤ ਖਲਾਸੀ ਭਾਣਾ ਹੈ, ਭਾਣਾ ਹੈ, ਬਾਈਪਾਸ ਤੇ ਕੋਈ ਤੇ ਜੇ ਕੋਈ ਕਰਦਾ ਹੈ ਬਾਈਪਾਸ ਤੇ ਜਿੱਤੀਆਂ ਫਿਰ ਜਿੱਤੀਆਂ ਮੁੜ ਕੇ ਪੈਂਦੀਆਂ, ਉਹੀ ਜਾਣਦਾ ਕਿਹਦੀਆਂ ਪੈਂਦੀਆਂ। ਉਹ ਜਾਣਦਾ ਗੁਰੂ ਹੈ।
ਕੇਸਰ ਹੈ, ਉਹ ਦੋਵੇਂ ਇੱਕ ਰੂਪ ਹਨ। ਗੁਰੂ ਸਾਡੀ ਪਹੁੰਚ ਦੇ ਵਿੱਚ ਬੈਠਾ, ਗੁਰੂ ਸਾਹਮਣੇ ਬੈਠਾ ਹੈ, ਗੁਰੂ ਨੇ ਸੰਗਤ ਬਣਾਈ ਹੈ, ਗੁਰੂ ਆਵਾਜ਼ਾਂ ਮਾਰਦਾ, ਜਾਵੋ ਸਿੱਖ ਸਤਿਗੁਰੂ ਕੇ ਪਿਆਰ।
ਸ਼ੋਰਟਸ ਬਣਾ।
ਅਸੀਂ ਉੱਥੇ ਜਾ ਸਕਦੇ ਹਾਂ। ਰੱਬ ਦੀ ਕਿਰਪਾ ਨਾਲ ਗੁਰੂ ਮਿਲੇਗਾ, ਗੁਰੂ ਦੀ ਕਿਰਪਾ ਨਾਲ ਰੱਬ ਮਿਲੇਗਾ। ਇਹ ਗੱਲ ਵੀ ਬਾਣੀ 'ਚ ਲਿਖੀ ਹੈ।
ਆ ਜਾਓ।
ਟਹਿਲ ਮਹਿਲ ਤਖਤ ਮਿਲੈ ਜਗ ਸਾਧ ਕਿਰਪਾਲ, ਸਾਧ ਸੰਗਤ ਪਾਵੋ ਸੋ ਰੱਬ ਪਰਵਰਦਿਗਾਰ। ਕਿ ਰੱਬ ਨੂੰ ਉਹ ਮਿਲਦੇ ਨੇ ਜਿਹੜੇ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਗੁਰੂ ਨੂੰ ਉਹ ਮਿਲਣਗੇ ਜਿਹੜੇ ਰੱਬ ਨੂੰ। ਰੱਬ ਦੀ ਕਿਰਪਾ ਨਾਲ ਗੁਰੂ ਦੀ ਕਿਰਪਾ ਨਾਲ ਆਪਾਂ ਨੂੰ ਮਿਲੇਗਾ।
ਨਹੀਂ, ਇਹ ਤਾਂ ਲੈਣਾ ਛਕਣ ਵਾਸਤੇ ਲੈਣਾ।
ਅਸਲ ਹੈ ਕਬੀਰ ਕੇ ਪਿਆ ਪਹਿਲਾ ਸ਼ਬਦ ਵਾਰ ਵਾਰ ਵਾਹਿਗੁਰੂ ਦੇ ਗੁਣ ਯਾਦ ਕਰਨੇ ਹਨ। ਦੂਸਰਾ, ਇਹ ਭੇਦ ਗੁਰੂ ਕੋਲ ਜਾ ਕੇ ਸਮਝਣਾ ਤੇ ਗੁਰੂ ਦੇ ਜੀਵਨ ਦੇ ਗੁਰੂ ਦੇ ਲੜ ਲੱਗਣਾ। ਗੁਰਮੁਖ ਭੇਦ ਸੁਹਲਕਾ ਪਾਓ, ਗੁਰੂ ਦੇ ਲੜ ਲੱਗ ਕੇ ਹੀ ਅਕਾਲ ਪੁਰਖ ਦਾ ਭੇਦ ਆਉਂਦਾ ਹੈ।
ਰਹਾਉ।
ਸ਼ਬਦ ਦਾ ਮੁੱਖ ਭਾਵ ਹੈ ਕਿ ਵਾਹਿਗੁਰੂ ਦੇ ਗੁਣ ਵਾਰ-ਵਾਰ ਗਾਉਣੇ ਤੇ ਗੁਰੂ ਦੇ ਲੜ ਲੱਗਣਾ ਜ਼ਰੂਰੀ ਹੈ।
ਆਦਿਤ ਏ ਮਨ ਮੇਰਿਆ ਸਦਾ ਰਹੋ ਹਰ ਨਾਲੇ, ਹਰ ਰਹੋ ਹਉ ਮਨ ਮੇਰੇ। ਦੁਖ ਸਭ ਵਿਸਾਰਣਾ, ਅੰਗੀਕਾਰ ਮੁਖ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਹੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜੇ ਕੈ ਮਨ ਵਸਿਆ, ਵਾਜੇ ਸ਼ਬਦ ਘਣੇਰੇ। ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਤੇਰਾ ਆਧਾਰੋ, ਸਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਾ ਸਾਧ ਸੁਖ ਰੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ।
ਮੇਰੇ ਕੋਲ ਹੈ, ਮੇਰੇ ਘਰ ਦੇ ਵਿੱਚ ਮੋਹ ਗ੍ਰਹਿ ਮੈਂ
ਆ ਜਾਓ ਉਧਰ, ਸਨੈਪ ਲੈ ਲਈਏ।
ਇਸ ਕਰਕੇ ਗੁਰੂ ਪਾਤਸ਼ਾਹ ਜੀ ਨੇ ਸਰੋਵਰ ਦੇ ਵਿੱਚ
ਉਹ ਸਰੋਵਰ ਆ ਸੰਗਤ ਜੀ, ਕੇਸਗੜ੍ਹ ਸਾਹਿਬ ਜੀ ਦਾ।
ਦੇ ਵਿੱਚ ਉਹਨੇ ਅੰਮ੍ਰਿਤ ਡੁੱਲਣ ਲੱਗ ਪਿਆ, ਜਿਹੜਾ ਸਰੋਵਰ ਦੇ ਉੱਤੇ ਲਾਇਆ ਹੁੰਦਾ ਹੈ।